ਮੇਰੀ ਪਤਨੀ ਹੀਰਾ ਲੈ ਗਿਆ ਸਾਜੀ ਆਇਆ ਤਾਂ ਦੱਸ ਦਿਓ ਜਲਾਣਾ ਕਰ ਦੇ ਪਾਜੀ ਅੰਦਰ ਬੈਠੋ ਬਹੁਤ ਕਮਰੇ ਦੇ ਅੰਦਰ ਬੈਠੇ ਹੋਏ ਆਂ ਕੋਸ਼ਿਸ਼ ਕਰਦੇ ਇਹਨਾਂ ਨਾਲ ਹਾਂਜੀ ਕੀ ਨਾਮ ਸਰ ਆਪਣਾ ਸ਼ਹਿਦ ਪਾਜੀ ਕੀ ਹੋ ਰਿਹਾ ਹੈ ਕੀ ਹੋਇਆ ਕੀ ਮੈਂ ਪਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਆਂ ਇੱਕ ਗਲੀ ਤੋਂ ਲੰਘਦੇ ਹੋਏ ਕੋਲੜ ਵਿਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ ਮੈਂ ਬਾਹਰ ਆ ਕੇ ਰੋਕਿਆ ਤੇ ਉਹ ਦੋ ਦੋ ਹੱਥੀ ਵਕੀ ਹੋਏ ਮੇਰੇ ਨਾਲ ਕਿੱਦਾਂ ਵੱਲ ਟੌਂਚ ਮਾਰੀ ਕੀ ਪਾਜੀ ਹਾਂਜੀ ਕਿੰਨਾ ਉਹਨਾਂ ਦਾ 500 ਵੱਜੀ ਦੀ ਟੀ ਸੀਗਾ ਮੁੰਡਾ ਹਰੀਸ਼ਾ ਟਰਾਲਾ ਤੇ ਦੂਜਾ ਹੋਇਆ ਨਹੀਂ ਕੀ ਗੱਲ ਕੀ ਤੁਹਾਡੀ ਕੋਈ ਪਹਿਲਾਂ ਵੀ ਚੱਲ ਹੋਈ ਹੈ ਉਹਨ ਨੀ ਕੋਟ ਮਰ ਕਿਨੇ ਕੀਤੀ ਤੁਹਾਡਾ ਪਾਜੀ ਵਹੀ ਮੁੰਡਾ ਆ ਤੇ ਨਹੀਂ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਤੇ ਆ ਜਿਹੜੇ ਲੜਕੇ ਕੋਣ ਆ ਜੀ ਜਿਹੜਾ ਤਾਂ ਨੰਬਿਆਸ ਕਰ ਰਹੇ ਸੀ ਪਾਜੀ ਮੈਂ ਨਹੀਂ ਜਾਣਦਾ ਜੀ ਕੋਈ ਨਾਮ ਨਹੀਂ ਪਤਾ ਇਨ੍ਹਾਂ ਦਾ ਬੰਦੇ ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਨੇ ਨਹੀਂ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ ਪਾਜੀ ਉਹ ਮੁੰਡਾ ਇੱਥੋਂ ਦਾ ਦੂਜੇ ਦਾ ਮੈਨੂੰ ਪਤਾ ਨਹੀਂ ਹੈ ਲੋ ਬਰ ਵੀ ਗੱਲ ਪਾਜੀ ਸ਼ੁਰੂ ਕਿੱਦਾਂ ਹੋਈ ਕੀ ਗੱਲ ਹੋਈ ਕੀ ਸੀਗੀ ਸਾਰੀ ਦੱਸੋ ਤੁਸੀਂ ਕਿਹਨਾਂ ਤੋਂ ਵਾਈਟ ਪਾਜੀ ਰਹਿਣ ਤੋਂ ਬਸ ਕਰੋ ਯਾਰ ਆਪਾਂ ਮਜ਼ਾਕ ਨੂੰ ਥੋੜੀ ਬਣਾਣ ਆਏ ਆ ਤੇ ਯਾਰ ਕਿਸੇ ਗੱਲ ਦਾ ਟੜਨ ਤੋਂ ਪਾਜੀ ਨਹੀਂ ਕੋਈ ਝਗੜਾ ਪਾਜੀ ਤੁਹਾਡਾ ਮਜ਼ਾਕ ਕਿਸ ਗੱਲ ਦਾ ਤੁਸੀਂ ਮਜ਼ਾਕ ਕਿਸ ਗੱਲ ਦਾ ਜੀ ਪਤਾ ਕੀ ਹੈ ਯਾਰ ਤੁਸੀਂ ਉਦਾਂ ਯਾਰ ਬਾਹਰ ਕਰਨ ਤੋਂ ਦੇਖੋ ਤੁਸੀਂ ਸਾਰੇ ਜਣੇ ਵਾਈਟ ਪਾਜੀ ਕਿੱਥੇ ਬੰਨਣਾ ਕੀ ਪਾਜੀ ਮਹੱਲੇ ਦੇ ਵਿੱਚ ਲੜਾਈ ਹੋ ਰਹੀ ਹੈ ਮਜ਼ਾਕ ਤੁਸੀਂ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਣ ਆਏ ਆ ਤੁਸੀਂ ਆਪ ਵੀ ਕਹਿ ਰਹੇ ਹੋ ਕਿ ਮਜ਼ਾਕ ਹੀ ਬੰਨਣਾ ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਵਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਲੈਣੀ ਹੈ ਤੁਹਾਡੇ ਨਾਲ ਘਟ ਰਹੀ ਹੋਈ ਹੈ ਇਹ ਤੇ ਪੁੱਛਣੀ ਆਏ ਆ ਭਾਜੀ ਯਾਰ ਦੇਖੋ ਸਿੰਪਲ ਜੀ ਗੱਲ ਹੈ ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆ ਮੁੰਡਾ ਰੋਕਿਆ ਵਾ ਬਸ ਨਹੀਂ ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰஞ்சிਸ਼ ਹੈ ਨਹੀਂ ਜੰਦਾ ਭਾਜੀ ਕੌਣ ਨੇ ਕੌਣ ਨਹੀਂ ਓਕੇ